ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਲੈ ਕੇ ਆਏ ਹਾਂ ਅਰਜੈਂਟ ਸੇਲ ਕਰਨੇ ਨੇ ਕਮਾਨ ਸਰਹੰਦ ਦੇ ਬਣੇ ਹਲ, ਪੰਦਰਾਂ ਹਲ ਨੇ ਜੀ, ਦੋ ਦੋ ਹਲ ਫੋਲਡ ਹੁੰਦੇ ਨੇ। ਦੋ ਹਜ਼ਾਰ ਤੇਈ ਮਾਡਲ, ਸੰਤਾਲੀ ਹਜ਼ਾਰ ਰੁਪਏ ਰੇਟ ਮੰਗਿਆ। ਏਰੀਆ ਅਮਲੋਹ, ਫਤਿਹਗੜ੍ਹ ਸਾਹਿਬ। ਸਤਾਨਵੇਂ ਅੱਠ ਸੌ ਛੇ ਤਿੰਨ ਜ਼ੀਰੋ ਚੁਰਾਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਕਈ ਵੀਰਾਂ ਦੀ ਡਿਮਾਂਡ ਤੇ ਅਸੀਂ ਪੰਜਾਬ ਦੇ ਵਿੱਚ ਜ਼ਮੀਨ ਠੇਕੇ ਤੇ ਲੈ ਕੇ ਆਏ ਹਾਂ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਹੈ ਜੀ, ਸਤਾਨਵੇਂ ਮਾਡਲ, ਪੈਂਹਠ ਪਰਸੈਂਟ ਟਾਇਰਾਂ ਦੀ condition, engine gear okay, rate ਇੱਕ ਲੱਖ ਸੰਤਾਲੀ ਹਜ਼ਾਰ, ਏਰੀਆ ਬਰਨਾਲਾ। ਸਤਾਨਵੇਂ ਮਾਡਲ ਹੈ ਜੀ, ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅਠਾਨਵੇਂ ਸੱਤ ਸੌ ਸਤਾਸੀ ਉਨੱਤੀ ਜ਼ੀਰੋ ਪਚੱਤਰ, ਅਠਾਨਵੇਂ ਸੱਤ ਸੌ ਸਤਾਸੀ ਉਨੱਤੀ ਜ਼ੀਰੋ ਪਚੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਟਰੈਕਟਰ ਨੂੰ ਖਰੀਦ ਸਕਦੇ ਹੋ। ਕੇ ਐਸ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਟਾਇਰ ਨਵੇਂ ਨੇ, ਫੁੱਲ ਰਿਪੇਅਰ ਹੋਈ ਹੈ, ਏਰੀਆ ਫਰੀਦਕੋਟ। ਅਠਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਗਈ ਹੈ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੇ ਐਸ ਦਾ ਰੀਪਰ ਦੋ ਹਜ਼ਾਰ ਗਿਆਰਾਂ ਮਾਡਲ ਅਠਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਹੀਰੋ splendor plus ਮੋਟਰਸਾਈਕਲ ਵਿਕਾਊ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਕੰਡੀਸ਼ਨ ਓਕੇ ਹੈ। ਦੋ ਹਜ਼ਾਰ ਇੱਕੀ ਮਾਡਲ, ਸੈਲਫ ਸਟਾਰਟ, ਗਿਆਰਾਂ ਹਜ਼ਾਰ ਕਿਲੋਮੀਟਰ ਚੱਲਿਆ, ਪਹਿਲੇ ਨਾਂ ਹੈ, ਏਰੀਆ ਕਾਲਿਆਂਵਾਲੀ, ਰੇਟ ਹੈ ਜੀ ਸੱਤਰ ਹਜ਼ਾਰ। ਚੁਰਾਨਵੇਂ ਇੱਕ ਸੌ ਸੱਤਰ ਸਤਵੰਜਾ ਤਿੰਨ ਸੌ ਪਚਾਨਵੇਂ ਇਸ ਨੰਬਰ ਤੇ ਫੋਨ ਕਰਕੇ ਹੀਰੋ splendor plus ਮੋਟਰਸਾਈਕਲ ਤੁਸੀਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। Tipper ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, Tipper ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਕੰਡੀਸ਼ਨ ਓਕੇ ਹੈ, ਕਾਗਜ਼ ਵਗੈਰਾ ਵੀ ਪੂਰੇ ਨੇ। ਏਰੀਆ ਜੀ ਜਮਾਲਪੁਰ ਲੁਧਿਆਣਾ। ਸਤਾਨਵੇਂ ਚਾਰ ਸੌ ਇਕਾਨਵੇਂ ਵੀਹ ਡਬਲ ਜ਼ੀਰੋ ਇੱਕ ਇਸ ਨੰਬਰ ਤੇ ਫੋਨ ਕਰਕੇ ਤੁਸੀਂ Tipper ਦੋ ਹਜ਼ਾਰ ਚੌਦਾਂ ਮਾਡਲ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਰੇਤੇ ਵਾਲਾ ਟਰਾਲਾ ਵਿਕਾਊ ਹੈ ਜੀ, ਸਾਈਜ਼ ਹੈ ਤੇਰਾਂ ਬਾਏ ਸੱਤ, ਡਬਲ ਜੈਕ ਵਾਲਾ, ਏਰੀਆ ਡੇਰਾ ਬਾਬਾ ਨਾਨਕ, ਰੇਟ ਹੈਗਾ ਜੀ ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ, ਡਬਲ ਜੈਕ ਲੱਗਿਆ ਹੋਇਆ। ਪਚੱਤਰ ਦੋ ਸੌ ਉਣਾਸੀ ਤੇਰਾਂ ਇੱਕ ਸੌ ਤੇਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੇਤੇ ਵਾਲਾ ਟਰਾਲਾ ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਪੰਦਰਾਂ ਪੁਆਇੰਟ ਛੇ ਬਾਏ ਛੇ ਪੁਆਇੰਟ ਛੇ, ਡਬਲ ਟੈਰੀ ਹੈ ਜੀ, ਰੇਲ ਦਾ ਹਿੱਸਾ ਲੱਗਿਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਿੱਡ ਵਗੈਰਾ ਲੱਗੇ ਹੋਏ ਨੇ। ਢਾਈ ਲੱਖ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਅਜਤਾਨੀ ਨੂਰ ਮਹਿਲ। ਇਕਾਨਵੇਂ ਪੰਜ ਸੌ ਇਕਹੱਤਰ ਤਿੰਨ ਜ਼ੀਰੋ ਚੁਰਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਢਾਈ ਲੱਖ ਰੁਪਏ 'ਚ ਟਰਾਲੀ ਖਰੀਦ ਸਕਦੇ ਹੋ।
ਨਿਊ ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈਗਾ, ਸੱਠ ਇੰਚ, ਏਰੀਆ ਜਲੰਧਰ ਹੈ ਜੀ। ਰੇਟ ਰੱਖੇਗਾ ਜੀ ਤਿੰਨ ਲੱਖ ਰੁਪਇਆ ਤੇ ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਸਤਾਨਵੇਂ ਅੱਠ ਸੌ ਨੌਂ ਜ਼ੀਰੋ ਤਰਵੰਜਾ ਛਿਆਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ। ਨਿਊ ਵਿਸ਼ਵਕਰਮਾ ਦਾ ਰੀਪਰ ਹੈ, ਦੋ ਹਜ਼ਾਰ ਤੇਈ ਮਾਡਲ, ਸੱਠ ਇੰਚ, ਤਿੰਨ ਲੱਖ ਰੁਪਏ ਦਾ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਦੂਜੇ ਨਾਂ ਹੈ, ਇੰਜਨ ਗੇਅਰ ਦਾ ਓਕੇ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਪੈਂਹਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਪਿੰਡ ਰਾਮੇਆਣਾ ਨੇੜੇ ਜੈਤੋ, ਰੇਟ ਹੈ ਜੀ ਪੰਜ ਲੱਖ ਰੁਪਏ। ਚੁਰਾਨਵੇਂ ਛੇ ਸੌ ਇਕੱਤੀ ਛਿਹੱਤਰ ਨੌ ਸੌ ਛੱਬੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਪਾਣੀ ਵਾਲਾ ਟੈਂਕਰ ਵਿਕਾਊ ਹੈ ਜੀ, ਚਾਰ ਹਜ਼ਾਰ ਲੀਟਰ ਦਾ, ਤੀਹ ਪਰਸੈਂਟ ਟਾਇਰ ਨੇ, ਪਚਵੰਜਾ ਹਜ਼ਾਰ ਰੁਪਏ ਰੇਟ ਮੰਗਿਆ। ਏਰੀਆ ਜੀ ਡਿੰਗ ਰੋਡ ਸਿਰਸਾ, ਡਿੰਗ ਰੋਡ ਸਿਰਸਾ ਏਰੀਆ ਜੀ, ਪਚਵੰਜਾ ਹਜ਼ਾਰ ਰੇਟ ਮੰਗਿਆ। ਪਾਣੀ ਵਾਲਾ ਟੈਂਕਰ ਵਿਕਾਊ ਹੈ ਜੀ, ਪਚਾਸੀ ਸੱਤ ਸੌ ਦਸ ਤੇਈ ਸੱਤ ਸੌ ਇੱਕੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਾਣੀ ਵਾਲਾ ਟੈਂਕਰ ਖਰੀਦ ਸਕਦੇ ਹੋ। ਲਿਫਟ ਵਾਲੀਆਂ ਤਵੀਆਂ ਵਿਕਾਊ ਨੇ ਜੀ, ਏਰੀਆ ਲਸਾੜਾ, ਰੇਟ ਹੈਗਾ ਜੀ ਤੇਤੀ ਹਜ਼ਾਰ, ਤੇਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਕੰਡੀਸ਼ਨ ਸਾਫ਼ ਹੈ। ਅਠੱਤਰ ਇੱਕ ਸੌ ਅਠਤਾਲੀ ਸਤਾਈ ਚਾਰ ਸੌ ਪਚੱਤਰ ਇਸ ਨੰਬਰ ਤੇ ਫੋਨ ਕਰਕੇ ਲਿਫਟ ਵਾਲੀਆਂ ਤਵੀਆਂ ਤੁਸੀਂ ਤੇਤੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸਰਵਿਸ ਸਟੇਸ਼ਨ ਵਿਕਾਊ ਹੈ ਜੀ, ਪਿੰਡ ਮਸਿੰਗਨ ਦੇਵੀਗੜ੍ਹ ਪਟਿਆਲਾ, ਵੀਹ ਮਰਲੇ ਜਗ੍ਹਾ ਸਾਰੀ ਹੈ, ਇਕਤਾਲੀ ਫੁੱਟ ਫਰੰਟ ਹੈ ਜੀ, ਲਿਫਟ ਸਿਸਟਮ ਲੱਗਿਆ ਹੋਇਆ ਜੀ। ਬਾਕੀ ਰੇਟ ਵਗੈਰਾ ਪੁੱਛ ਸਕਦੇ ਹੋ, ਸਾਰੀ ਜਾਣਕਾਰੀ ਫੋਨ ਤੇ ਲੈ ਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਉਨੱਤੀ ਤਰਾਨਵੇਂ ਪੰਜ ਸੌ ਛਿਆਸੀ ਇਸ ਨੰਬਰ ਤੇ ਫੋਨ ਕਰਕੇ ਸਰਵਿਸ ਸਟੇਸ਼ਨ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਵੀ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, plot, ਕੋਠੀਆਂ, ਘਰ, ਗੱਡੀਆਂ, ਖੇਤੀਬਾੜੀ ਵਾਲੇ ਸੰਦ ਜਾਂ ਕੋਈ ਪਸ਼ੂ ਜਾਂ ਕੋਈ ਹੋਰ ਚੀਜ਼ ਚਾਹੀਦੀਆਂ ਨੇ। ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਇੱਕ ਸੌ ਛੱਤੀ ਗਜ਼ ਦਾ plot ਵਿਕਾਊ ਹੈ ਜੀ, ਬਾਈ ਪੁਆਇੰਟ ਤਿੰਨ ਬਾਈ ਪਚਵੰਜਾ, ਬਾਬਾ ਦੀਪ ਸਿੰਘ ਨਗਰ ਨੇੜੇ ਜੀ ਐਨ ਈ ਕਾਲਜ ਲੁਧਿਆਣਾ, ਰੇਟ ਹੈਗਾ ਜੀ ਸਾਢੇ ਚੌਦਾਂ ਹਜ਼ਾਰ ਗਜ਼ ਦਾ। ਪਚਾਨਵੇਂ ਜ਼ੀਰੋ ਸੋਲਾਂ ਅਠਾਹਠ ਪੂਰਾ ਦੋ ਸੌ, ਦੂਜਾ ਨੰਬਰ ਹੈ ਅਠਾਨਵੇਂ ਅੱਠ ਸੌ ਚੁਰਾਸੀ ਬਿਆਲੀ ਪੰਜ ਸੌ ਪੱਚੀ, ਇਹਨਾਂ ਨੰਬਰਾਂ ਤੇ ਖਰੀਦ ਸਕਦੇ ਹੋ।
ਲੈ ਕੇ ਆਏ ਆ ਜੀ ਪੰਜ ਕਿੱਲੇ ਪੰਜ ਕਨਾਲਾਂ ਜ਼ਮੀਨ ਵਿਕਾਊ ਆ, ਐਨ ਐਚ ਨੌ ਤੋਂ ਦੋ ਕਿਲੋਮੀਟਰ, ਪਿੰਡ ਰਘੂਆਣਾ ਸਿਰਸਾ। ਨਹਿਰ ਦਾ ਪਾਣੀ ਹੈ ਜੀ ਇਹਦੇ ਵਿੱਚ, ਤਕਸੀਮ ਟੱਕ ਹੈ, ਪੰਜ ਕਿੱਲੇ ਪੰਜ ਕਨਾਲਾਂ ਦਾ ਇੱਕ ਟੱਕ ਹੈ ਜੀ, ਇਕੱਠਾ ਇਕੱਠਾ ਇੱਕ ਟੱਕ ਹੈ ਜੀ, ਪੰਜ ਕਿੱਲੇ ਪੰਜ ਕਨਾਲਾਂ ਦਾ, ਵਿੱਚ ਨਹਿਰ ਦਾ ਪਾਣੀ ਹੈ ਤੇ ਰੇਟ ਹੈਗਾ ਪੱਚੀ ਲੱਖ ਰੁਪਏ ਕਿੱਲੇ ਦਾ, ਤਕਸੀਮ ਟੱਕ ਹੈ ਜੀ। ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਸੱਠ ਸਤਵੰਜਾ ਤਿੰਨ ਸੌ ਪਚਾਨਵੇਂ। ਇੱਕੀ ਕਿੱਲੇ ਜ਼ਮੀਨ ਠੇਕੇ ਤੇ ਦੇਣੀ ਹੈ ਜੀ, ਤਿੰਨ ਮੋਟਰਾਂ, ਪਾਈਪਲਾਈਨ ਪਾਈ ਹੋਈ ਹੈ, ਏਰੀਆ ਸਮਾਣਾ ਪੰਜਾਬ। ਇਹ ਜ਼ਮੀਨ ਵਿਕਾਊ ਵੀ ਹੈਗੀ ਹੈ ਜੀ ਤੇ ਤੁਸੀਂ ਠੇਕੇ ਤੇ ਵੀ ਲੈ ਸਕਦੇ ਹੋ। ਇੱਕੀ ਕਿੱਲੇ ਜ਼ਮੀਨ ਹੈ ਜੀ, ਤਿੰਨ ਮੋਟਰਾਂ ਲੱਗੀਆਂ ਹੋਈਆਂ ਨੇ, ਪਾਈਪਲਾਈਨ ਵਧੀਆ ਪਾਈ ਹੋਈ ਹੈ, ਏਰੀਆ ਸਮਾਣਾ ਪੰਜਾਬ। ਤਿਹੱਤਰ ਪੰਜ ਸੌ ਅਠਵੰਜਾ ਜ਼ੀਰੋ ਸੱਤ ਹਜ਼ਾਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਵੀਰਾਂ ਦੀ ਜ਼ਮੀਨ ਠੇਕੇ ਤੇ ਵੀ ਲੈ ਸਕਦੇ ਹੋ ਤੇ ਜੇਕਰ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਖਰੀਦ ਵੀ ਸਕਦੇ ਹੋ ਜੀ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਤਿਹੱਤਰ ਪੰਜ ਸੌ ਅਠਵੰਜਾ ਜ਼ੀਰੋ ਸੱਤ ਹਜ਼ਾਰ ਇਹ ਨੰਬਰ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ ਸਾਨੂੰ ਇਸ ਨੰਬਰ ਤੇ। ਉਸ ਤੋਂ ਬਾਅਦ ਤੁਹਾਡੀ ad tractor mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਸੋ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਆ ਦੇ ਵਿੱਚ ਜ਼ਮੀਨ, plot, ਕੋਠੀ, ਘਰ ਜਾਂ ਕੋਈ ਮੋਟਰ ਕਨੈਕਸ਼ਨ ਦੀ ਲੋੜ ਹੈ, ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਜੀ, ਲਾਈਕ ਕਰਦਿਆ ਕਰੋ ਤੇ ਜੇਕਰ ਕੋਈ ਵੀ ਸਪੈਸ਼ਲ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਉਹ ਵੀ ਇਸ ਨੰਬਰ ਤੇ ਸੰਪਰਕ ਕਰ ਸਕਦਾ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਤੇ ਸੰਪਰਕ ਕਰੋ ਸਪੈਸ਼ਲ ਐਡ ਕਰਵਾਉਣ ਦੇ ਲਈ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।